ਬਣਾਉਂਦੇ ਰਹਿਆ ਸਾਨੂੰ ਗੈਂਗਸਟਰ ਇਹ ਬਣਾਉਂਦੇ ਰਹਿਆ ਸਾਨੂੰ ਬਾਗੀ ਇਹ ਬਣਾਉਂਦੇ ਰਹੇ ਇਹ ਆਪਦੇ ਵਾਸਤੇ ਵਰਤ ਕੇ ਮੁਰਕੇ ਛੱਡ ਦਿੰਦੇ ਸੀ ਬਹੁਤ ਕੁਝ ਭੁਗਤ ਲਿਆ ਇਸ ਇਲਾਕੇ ਨੇ ਘਰ ਘਰ ਪਰਚੇ ਨੇ ਘਰ ਘਰ ਪਰਚੇ ਨੇ ਆ ਹੁਣ ਕਿਤੇ ਸਾਹ ਆਇਆ ਵੀ 3.5 ਸਾਲ ਤੋਂ ਕੋਈ ਪਰਚਾ ਨਜਾਇਜ਼ ਨਹੀਂ ਹੋਇਆ ਨਹੀਂ ਤਾਂ ਅਕਾਲੀਆ ਦੀ ਸਰਕਾਰ ਆ ਗਈ ਕਾਂਗਰਸੀ ਸਰਪੰਚ ਅੰਦਰ ਕਾਂਗਰਦੀ ਸਰਕਾਰ ਆ ਗਈ ਉਹ ਬਾਹਰ ਅਕਾਲੀਆ ਵਾਲੇ ਅੰਦਰ ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ ਹੁਣ ਤਾਂ ਨਹੀਂ ਹੋਇਆ ਨਾ ਕੋਈ ਸੱਚ ਦੱਸ ਦਿਓ ਅਸੀਂ ਪੁਲਿਸ ਨੂੰ ਕਿਹਾ ਹੋਇਆ ਕਿਹੜੇ ਗੰਮਾਂ ਚ ਪੈ ਗਏ ਯਾਰ ਤੁਸੀਂ ਆਹੀ ਗੰਮਾਂ ਚ ਪੈ ਗਏ ਪੁਲਿਸ ਕੋਲ ਜਾ ਕੇ ਨਾ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ ਇਹਨੂੰ ਬਾਹਰ ਕਰ ਦਿਓ ਆ ਆਪਣਾ ਬੰਦਾ ਹੈ ਉਹਨਾਂ ਦਾ ਬੰਦਾ ਹੈ ਆਹ ਕਾ ਚੱਕਰਾਂ ਚ ਪੈ ਗਏ ਇਹ ਰਾਜਨੀਤਿਆ ਨੇ ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ ਕਿਸੇ ਨੇ ਸੜਕਾਂ ਦੀ ਗੱਲ ਕੀਤੀ ਕਿਸੇ ਨੇ ਸਕੂਲਾਂ ਦੀ ਗੱਲ ਕੀਤੀ ਕਿਸੇ ਨੇ ਹਸਪਤਾਲਾਂ ਦੀ ਕਾਲਜਾਂ ਦੀ ਯੂਨੀਵਰਸਿਟੀਆਂ ਦੀ ਗੱਲ ਕੀਤੀ ਨਾ ਹੁਣ ਇੱਧਰ ਨੂੰ ਲੱਗ ਜਾਓ ਜੀ ਹੁਣ ਇੱਧਰ ਨੂੰ ਲੱਗ ਜਾਓ ਜੀ ਬੜੀ ਮੁਸ਼ਕਲ ਨਾਲ ਗੱਡੀ ਲਈ ਤੇ ਚੜੀ ਐ ਟਾਈਮ ਤਾਂ ਲੱਗ ਗਿਆ 75 ਸਾਲਾਂ ਦਾ ਤਾਣਾ ਬਾਣਾ ਉਲਝਿਆ ਹੋਇਆ ਉਹਨੂੰ 2-3 ਸਾਲਾਂ ਚ ਸੁਲਝਾਉਣਾ ਮੁਸ਼ਕਲ ਹੁੰਦਾ ਪਰ ਜੇ ਕੋਸ਼ਿਸ਼ਾਂ ਕਰੀਏ ਜੇ ਨੀਅਤ ਸੱਚੀ ਹੋਵੇ ਤਾਂ ਧੰਨੇ ਭਗਤ ਨੇ ਪੱਥਰ ਨੂੰ ਵੀ ਰੋਟੀ ਖਵਾਤੀ ਸੀ ਨੀਤ ਸੱਚੀ ਸੀ ਉਹਦੀ ਨਲਕਾ ਗੇੜਦੇ ਆਪਾਂ ਥੱਲੇ ਫਰਸ਼ ਹੁੰਦਾ ਪੱਥਰ ਦਾ ਉਹ ਬਾਰ-ਬਾਰ ਗੇੜਦੇ ਆਂ ਹਰ ਰੋਜ਼ ਗੇੜਦੇ ਆਂ ਇੱਕੋ ਧੁੰਚ ਲੱਗਿਆ ਰਹਿੰਦਾ ਨਲਕਾ ਉਹਦੀ ਧਾਰ ਇੱਕੋ ਜਗ੍ਹਾ ਤੇ ਪੈਂਦੀ ਰਹਿੰਦੀ ਐ ਪੱਥਰ ਦੇ ਵਿੱਚ ਟੋਆ ਪਾਹੰਦਾ ਉਹ ਪਾਣੀ ਐ ਐਸੇ ਗੱਲ ਤੇ ਚੱਲਣਾ ਪਊਗਾ ਆਪਾਂ ਨੂੰ ਇਹ ਛੇਤੀ ਛੇਤੀ ਇਹ ਰੱਸੀਆਂ ਜਲ ਗਈਆਂ ਵਾਟਮੀ ਹੋ ਜੇਗਾ ਇਹਨਾਂ ਦੇ ਜੇਪਾ ਸੱਪ ਮਾਰਦੇ ਆ ਨਾ ਆਪਾਂ ਪਿੰਡਾਂ ਵਾਲਿਆਂ ਬਾਹ ਪੈਂਦਾ ਰਹਿੰਦਾ ਖੇਤਾਂ 'ਚ ਸੱਪਾਂ ਨਾਲ ਹੁਣ ਥੋੜਾ ਜਿਹਾ ਘਟਿਆ ਹੋਇਆ ਕਿਉਂਕਿ ਦਿਨੇ ਬਿਜਲੀ ਆਉਣ ਲੱਗੀ ਨਹੀਂ ਤਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮੈਦੇ ਫਿਰਦੇ ਰਹਿੰਦੇ ਸੀ ਸੱਪ ਕਿਹੜੇ ਪਾਸੇ ਮਰਦਾ ਜੀ ਸਿਰ ਵਾਲੇ ਪਾਸੇ ਤੇ ਸਾ ਸਿਰ ਵੀ ਜਿੰਨਾ ਮਰਜੀ ਤੁਸੀਂ ਨੱਪ ਦਿਓ ਪਰ ਸੱਤ ਪੰਜ ਸੱਤ ਮਿੰਟ ਪੂਛਤਾ ਲਾਉਂਦੇ ਰਹਿੰਦਾ ਹੈ ਉਹਨੂੰ ਆਪਾਂ ਕਹਿੰਦੇ ਬਿਸ਼ਕੋਲਦਾ ਇਹ ਹਜੇ ਬਿਸ਼ਕੋਲ ਹੀ ਜਾਂਦੇ ਆ ਹਜੇ ਐ ਹੱਲੀ ਜਾਂਦੀ ਆ ਬਾਜ ਵੀ ਹੋਰਾਂ ਦੇ ਪੂਛਾਂ ਜਿੰਦਾਬਾਦ ਜਿੰਦਾਬਾਦ ਅ 11 ਨਵੰਬਰ ਨੂੰ ਝਾੜੂ ਵਾਲਾ ਬਟਨ ਦੱਬ ਦਿਓ ਪੂਛ ਜਿਹੜੀ ਐ ਐ ਕਰਦੀ ਐ ਐ ਖੜ ਜੂ ਤੋਂ ਬਾਅਦ ਫਿਰ ਟੋਆ ਪਟਕੇ ਦੱਬ ਦਿਓ ਬਸ ਉਦੋਂ ਬਾਅਦ ਤਾਂ ਫਿਰ ਢੋਆ ਪਟਕੇ ਦੱਬੀ ਦਿੰਨੇ ਆਪਾਂ नाग ਦੇਵਤਾ ਨੂੰ ਇਹ ਬਹੁਤ ਜ਼ਹਿਰੀਲੇ ਨੇ ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ ਨਾੜਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ ਇਹਨਾਂ ਨੇ ਸਾਡੇ ਮੁਕੱਦਸ ਸਥਾਨ ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ ਗੋਲੀਆਂ ਬਾਰੂਦ ਵਾੜਿਆ ਇਹਨਾਂ ਨੇ ਉਹ ਇੱਕ ਕਿਸੇ ਕਵੀ ਨੇ ਲਿਖਿਆ ਕਹਿੰਦਾ ਇਹ ਕਹਿ ਕੇ ਇੰਨਾ ਥੀ ਲਿਖਿਆ ਹੋਣਾ ਆ ਜਿਹੜੇ ਫਿਰਦੇ ਆ ਅਕਾਲੀ ਦਲ ਵਾਲੇ ਆ ਬੀਜੇਪੀ ਵਾਲੇ ਆ ਕਾਂਗਰਸ ਵਾਲੇ ਇਹਨਾਂ ਨੇ ਲਿਖ ਇਹਨਾਂ ਵਾਰੀ ਲਿਖਿਆ ਹੋਣਾ ਕਿ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ ਕਿ ਇਨਸਾਨਾਂ ਨੂੰ ਡੰਗਣ ਵਾਸਤੇ ਤਾਂ ਅੱਜ ਕੱਲ ਇਨਸਾਨ ਹੀ ਬਥੇਰੇ ਨੇ ਇਹ ਬੰਦਾ ਖਾ ਕੇ ਢ ਘਾਰ ਨਹੀਂ ਮਾਰਦੇ ਬਾਬਿਓ ਆਪਾਂ ਇੱਕ ਰੋਟੀ ਵੱਧ ਖਾ ਜੀਏ ਡਾਕਟਰ ਤੋਂ ਹਾਜਮੋਲੇ ਦੀ ਦਵਾਈ ਲੈਣੀ ਪੈਂਦੀ ਹੈ ਇਹ ਉਹ ਨੇ ਆਪਾਂ ਅੱਜ ਪਾਲ ਤਾਂ ਪਾਰਟੀਆਂ ਖਾਂਦੇ ਆ ਉਹ ਚਟਾਲੇ ਦੀ ਪਾਰਟੀ ਖਾ ਗਏ ਉਦਬਠਾਖਰੇ ਦੀ ਪਾਰਟੀ ਖਾ ਗਏ ਸ਼ਰਦ ਪਵਾਰ ਦੀ ਪਾਰਟੀ ਖਾ ਗਏ ਉੜੀਸਾ ਵਾਲੇ ਨਵੀਨ ਪਟਨਾਇਕ ਦੀ ਪਾਰਟੀ ਖਾ ਗਏ ਇਹ ਸਰਾਲ ਐ ਸਾਹ ਪੀਂਦੇ ਪਤਾ ਨਹੀਂ ਲੱਗਣ ਦਿੰਦੇ ਹੁਣ ਗਾਲ ਚ ਪਾਈ ਬੈਠਿਆ ਭਲੇਟਾ ਨਤੀਸ਼ ਕੁਮਾਰ ਦੇ ਲੈ ਉਹਨੂੰ ਖਾਣ ਕੇ ਦੇਖੋ ਤੁਸੀਂ ਹੁਣ ਸੋ ਇਹਨਾਂ ਤੋਂ ਬਚਿਓ ਇਹ ਪਤਾ ਨਹੀਂ ਲੱਗਣ ਦਿੰਦੇ ਜਿਹੜਾ ਇਹਨਾਂ ਦੇ ਨਾਲ ਲੱਗ ਗਿਆ ਮੁੜ ਕੇ ਨਹੀਂ ਲੱਭਦਾ ਉਹ ਇੱਕ ਕੋਈ ਥੋੜੇ ਆਪ ਦੇ ਬੰਦਿਆਂ ਦੀ ਪਾਰਟੀ ਆਮ ਆਦਮੀ ਪਾਰਟੀ ਆਪਾਂ ਨੂੰ ਕੀ ਲੋੜ ਸੀ ਭਈ ਇੱਧਰ ਆਉਣ ਦੀ ਇਹਨਾਂ ਨਾਲ ਚੱਲੀ ਜਾਂਦੇ ਚੱਜ ਦੇ ਨਿਕਲੇ ਆਉਂਦੇ ਮੈਂ ਤਾਂ ਵਿਧਾਨ ਸਭਾ 'ਚ ਵੀ ਕਹਿੰਦਾ ਸੀ ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਲੋੜ ਕੀ ਸੀ ਇੱਥੇ ਆਉਣ ਦੀ ਅਜ ਤਾਂ ਆਪਦਾ ਆਪਦਾ ਕੰਮ ਕਰੀ ਜਾਂਦੇ ਸਾਰੇ ਫਿਰ ਅੱਕ ਕੇ ਆਇਆ ਨਾ ਮੱਛੀ ਪੱਥਰ ਚੱਟ ਕੇ ਮੁੜਦੀ ਐ ਪੰਜਾਬੀ ਮੱਛੀ ਥੋੜੀ ਜਿਹੀ ਜਿੱਦਣ ਐ ਉਹ ਦੋ ਚਾਰ ਟੱਕਣਾ ਮਾਰ ਕੇ ਮੁੜਿਆਊਗੀ ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ ਪੱਥਰ ਨੂੰ ਕੋਈ ਫਰਕ ਨਹੀਂ ਪੈਂਦਾ ਜੀ ਸੋ ਮੁੜਿਆਏ ਤੁਸੀਂ ਤਾਂ ਹੁਣ ਇਹਨਾਂ ਨੂੰ ਦੁੱਖ ਹੋ ਗਿਆ ਕਿ ਇਹ ਕੀ ਹੋ ਗਿਆ ਯਾਰ ਆਪਣੇ ਜਾਲ 'ਚ ਤਾਂ ਕੋਈ ਵੀ ਨਹੀਂ ਫਸਿਆ ਜਾਲ ਤਾਂ ਲਾਇਆ ਹੋਇਆ ਸੀ ਇਹਨਾਂ ਨੇ ਮੱਛੀਆਂ ਤੇ ਪਰ ਫਸਿਆ ਨਹੀਂ ਕੋਈ ਉਹਨਾਂ ਇਲਜ਼ਾਮ ਤੇ ਇਲਜ਼ਾਮ ਉਹ ਕਰਦੇ ਆ ਉਹ ਮੈਂ ਹੈਰਾਨ ਆ ਇਨਾਂ ਬੰਦਿਆਂ ਤੋਂ ਮਤਲਬ ਉਹ ਕਹਿੰਦਾ ਖੇਤਰੀ ਪਾਰਟੀ ਐ ਸੁਖਵੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਂਦਾ ਸਾਰਾ ਕੁਝ ਬਾਲਤ ਸਾਹਿਬ ਨੇ ਕਰਵਾਇਆ ਹੋਇਆ ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਲਤ ਸਾਹਿਬ ਨੇ ਬਣਾਤੀਆਂ ਆ ਜਿਹੜੀਆਂ ਸੜਕਾਂ ਐ ਬਾਲ ਸਾਹਿਬ ਵੱਡੇ ਬਾਲ ਸਾਹਿਬ ਦੀ ਸੋਚ ਐ ਮਰੇਕਾ ਵਾਲੇ ਕੰਮ ਕਰੀ ਜਾਂਦੇ ਵੱਡੇ ਬਾਲ ਸਾਹਿਬ ਦੀ ਸੋਚ ਐ ਆ ਜਿਹੜੀਆਂ ਫਾਸਲਾਂ ਖੜੀਆਂ ਨੇ ਚੋਣਾ ਸਭ ਬਾਲ ਸਾਹਿਬ ਦੀ ਸੋਚ ਐ ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਹ ਤਾਂ ਨੀਂਦ ਆ ਜਾਂਦੀ ਐ ਜਦੋਂ ਕੋਟ ਕਪੂਰੇ ਵਿੱਚ ਦੀ ਲੰਘਦਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਪਿਆ ਬਾਥੜਾ ਮਾਰਿਆ ਸੀ ਗੋਲੀਆਂ ਚਲਾਈਆਂ ਸੀ ਉਦੋਂ ਬਾਈਬਲ ਕਲਾਂ ਵਿੱਚ ਦੀ ਲੰਘਦਾ ਉਹ ਅੱਖਾਂ ਮੀਜਦੇ ਉਹ ਵੀ ਬਾਲ ਸਾਹਿਬ ਨਹੀਂ ਕਰਾਇਆ ਇਸ ਕੰਮ ਵੀਰੋ ਕੰਮਾਂ 'ਚ ਟਾਈਮ ਲੱਗ ਜਾਂਦਾ ਕਾਨੂੰਨੀ ਕੰਮਾਂ 'ਚ ਤਾਂ ਬੜਾ ਟਾਈਮ ਲੱਗ ਜਾਂਦਾ ਹੈ ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰ ਹੀ ਕਰਦੇ ਆ ਕੰਮ ਅਸੀਂ ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ ਸਾਡੇ ਕੋਲ ਕਾਗਜ਼ ਹੀ ਇਹ ਜਿਹੇ ਨੇ ਇਹ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ ਉਹ ਵੀ ਤਾਂ ਹੈਗਾ ਉਹ ਆਪ ਥੋੜੀ ਆਉਂਦਾ ਹੈ ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ ਹੈ ਇਹ ਜੀ ਉਹਨੇ ਅਫਸਰਾਂ ਉਫਸਰਾਂ ਨੂੰ ਸਮੱਤ ਬਖਸ਼ੀ ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ ਮੈਂ ਕਿਹ ਪੁੰਨੀ ਖੱਟ ਲੋਂਗੇ ਓਏ ਦੁਨੀਆ ਯਾਦ ਕਰੂਗੀ ਕੰਮ ਕਰ ਦੋ ਕੰਮ ਉਹਨੇ ਕੀਤਾ ਹੋਇਆ ਤੇ ਜਦੋਂ ਕਾਗਜ਼ ਤੇ ਆ ਗਏ ਜਾਏ ਉਹ ਨਾਬੇ ਹੁਣ ਉਹ ਬੈਠੇ ਨੇ ਵੀ ਜੋ ਕਰਨਗੇ ਸੋ ਭਰਨਗੇ ਕਬੀਰਾਂ ਤੇਰੀ ਝੌਂਪੜੀ ਗਲ ਕਟਿਨ ਕੇ ਪਾਸ ਜੋ ਕਰਨਗੇ ਸੋ ਭਰ엥ਗੇ ਤੂੰ ਕਿਉਂ ਪਿਆਉਦਾਸ ਜੋ ਕਰਦੇ ਨੇ ਉਹ ਭਰਨਗੇ ਵਾਰੀ ਇਹਨਾਂ ਦੀ ਵੀ ਆਊਗੀ ਕਾਗਜ਼ ਕੋਕ ਇੰਨਾ ਦੀਆਂ ਆਪਣੀਆਂ ਸਰਕਾਰਾਂ ਸੀ ਉਦੋਂ ਕਾਗਜ਼ੀ ਐਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਗਿਆ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ ਇਹ ਰਾਜ ਭਾਗ ਪਰਮਾਤਮਾ ਕਿਤੇ ਰੋਜ਼ ਦਿੰਦਾ ਪਰ ਬੁਲਬਲਾ ਜਿਹੜਾ ਹੁੰਦਾ ਨਾ ਪਾਣੀ ਦਾ ਬੁਲਬਲਾ ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਉਂਦਾ ਮੈਨੂੰ ਕੋਈ ਐ ਫਿਕਰ ਨਹੀਂ ਰਾਜ ਭਾਗ ਰਊਗਾ ਜਾਂ ਵੋਟਾਂ ਵਾਸਤੇ ਮੈਨੂੰ ਆ ਕਰਨਾ ਪੂਓਗਾ ਨ ਮੈਂ ਕਹਿੰਦਾ ਲੋਕ ਇੰਨੇ ਕ ਨੂੰ ਹੀ ਯਾਦ ਕਰਦੇ ਰਹਿਣ ਆਦਮੀ ਬੜਾ ਸਾਲੋਂ ਸੇ ਨਹੀਂ ਆਦਮੀ ਬੜਾ ਖਿਆਲਾਂੋਂ ਸੇ ਹੋਤਾ ਹੈ ਭਗਤ ਸਿੰਘ 23 ਸਾਲ ਦੀ ਉਮਰ ਚ ਸ਼ਹੀਦ ਹੋ ਗਿਆ ਤੇ ਅੱਜ ਵੀ 23 ਸਾਲ ਦਾ ਆਉਣ ਵਾਲੇ 1000 ਸਾਲ ਬਾਅਦ ਵੀ ਆਪਣੀਆਂ ਕਈ ਪੀੜੀਆਂ ਲੰਘ ਜਾਣਗੀਆਂ ਉਹ 23 ਸਾਲ ਦੀ ਰਊਗਾ ਸੋ ਇਸ ਕਰਕੇ ਇਹਨਾਂ ਨੂੰ ਦੱਸ ਦੋ ਕਿ ਭਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ ਯਾਦਦਾਸ਼ਤ ਕਮਜ਼ੋਰ ਹੈ ਲੋਕ ਭੁੱਲ ਜਾਂਦੇ ਐ ਐ ਕਹਿੰਦੇ ਭੁੱਲ ਜਾਂਦੇ ਲੋਕ ਮਾਮਾ ਭੁੱਲ ਜਾਣਗੇ ਆਪਣੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੇ ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ ਇਹਨਾਂ ਨੂੰ ਇਹ ਹੈ ਵੀ ਕੋਈ ਗੱਲ ਨਹੀਂ ਹੁਣ ਲੋਕਾਂ ਦਾ ਕੀ ਹੈ ਹੁਣ ਆਦਰ ਮਾਗਰ ਲੱਗ ਜਾਣਗੇ ਹੜਾਂ ਵੇਲੇ ਪੌਂਤ ਅਸੀਂ ਪੈਸੇ ਵੰਡਿਓ ਕਿਹੜੇ ਪੈਸੇ ਵੰਡੋ ਗੁਰੂ ਦੀ ਗੋਲਕ ਸੀ ਓਏ ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਐ ਵੰਡਤੇ ਗੱਥੀ ਜੀ ਫੜਾਤੀ ਬਾਅਦ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਕਹਿੰਦੇ ਲਿਆ ਸਰਪੰਚ ਫੜਾ ਉਹ ਤੋਂ ਬਾਅਸ ਲੈ ਲੇ ਕਹਿੰਦੇ ਚੱਲ ਫੋਟੋ ਹੋ ਗਈ ਵੜੀਏ ਗੱਲ ਐ ਆਹ ਬੰਦੇ ਨੇ ਮੈਂ ਜਾਣਦਾ ਇਹਨਾਂ ਨੂੰ ਇਹਨਾਂ ਦੀਆਂ ਜੇਬਾਂ ਵਨਵੇ ਨੇ ਉੱਚ ਪੈਸੇ ਜਾ ਸਕਦੇ ਐ ਨਿਕਲਦੇ ਨਹੀਂ ਭਾਜੀ ਨਿਕਲਦੇ ਨਹੀਂ ਹੈਗੇ ਇਹ ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ ਹਜੇ ਨਹੀਂ ਟੱਡ ਪਰੇ ਤਿੰਨ ਮਲੇ ਹੁਣ ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ ਦੋ ਰਹਿ ਗਏ ਦੋ ਚੋਂ ਇੱਕ ਆ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ ਇੱਕ ਰਹਿ ਗਈ ਬੀਬਾ ਮਜੀਠੀ ਵਾਲੀ ਉਹ ਹੁਣ ਨਹੀਂ ਆਉਂਦੀ ਵਿਧਾਨ ਸਭਾ ਚ ਉਹ ਪਹਾੜ ਮੰਗੀ ਜਾਂਦੀ ਐ ਮੈਂ ਇਥੋਂ ਮੈਂ ਕਿੱਥੋਂ ਪਹਾੜ ਦੇਵਾਂ ਬਈ ਮੈਨੂੰ ਪਹਾੜ ਦਿਓ ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਲ ਲਾਇਏ ਨੇ ਮੈਨੂੰ ਦਿਓ ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ 5 ਦਿਨ ਵਾਸਤੇ ਜੇਲ੍ਹ ਚਲੇ ਜਾਵੇ ਆਪਣੇ ਪਰ ਘਰੇ ਰੋਟੀ ਨਹੀਂ ਫੱਕਦੀ ਉਹ ਹੱਥ ਦੇ ਫਿਰਦੇ ਨੇ ਯਾਰ ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ ਹੌਲੀ-ਹੌਲੀ ਪੈਣ ਲੱਗੂਗਾ ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਐ ਨਹੀਂ ਹੁੰਦਾ ਕਾਨੂੰਨ ਵੀ ਹੁੰਦਾ ਕੋਈ ਸਵੇਸ਼ ਕਰਕੇ ਮਾਜੇ ਵਾਲਿਓ ਉਹ ਜਿਹੜੇ ਮਾਜੇ ਦੇ ਜਰਨੈਲ ਕਾਉਂਦੇ ਸੀ ਨਾ ਥੋੜੇ ਸਿਰ ਤੇ ਕਾਉਂਦੇ ਸੀ ਉਹ ਤੁਸੀਂ ਬਣਾਏ ਸੀ ਜਿੰਨੇ ਲੋ ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ ਤਰਨਤਾਰਨ ਦੀ ਖੇਮ ਕਰਨ ਦੀ ਪੱਟੀ ਦੀ ਜੰਡਿਆਲੇ ਦੀ ਬਾਬਾ ਬਕਾਲਾ ਬਟਾਲਾ ਅਜਨਾਲਾ ਸਾਰੀਆਂ ਸੀਟਾਂ ਆਪਣੇ ਕੋਲੇ ਨੇ ਤੇ ਜਰਨੈਲ ਕਿਹੜੇ ਕਾਦੇ ਕਦੋਂ ਬਣ ਗਏ ਉਹ ਮਾਜੇ ਦੇ ਜਰਨੈਲ ਨਹੀਂ ਮਾਜੇ ਦੀ ਮੈਲ ਸੀ ਉਹ ਲਾਤੀ ਜਿਹੜਾ ਗੰਨਾ ਪੀੜਦੇ ਆਂ ਅੱਜਕੱਲ ਗੰਨੇ ਦਾ ਮੌਸਮ ਹੈ ਨਾ ਜਦੋਂ ਚਾਣੀ ਦੇ ਵਿੱਚ ਰਸ ਆ ਜਾਂਦਾ ਹੈ ਥੋੜੇ ਜਿਹਾ ਮੈਲ ਵੀ ਆ ਜਾਂਦੀ ਹੈ ਥੋੜਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾ ਕੇ ਪਰਾਂਦਰ ਦਿੰਦਾ ਗੋੜ ਨਿਕਲੇ ਆਉਂਦਾ ਸ਼ੱਕਰ ਨਿਕਲੇ ਆਉਂਦੀ ਹੈ ਆ ਥੋੜੇ ਜਿਹਾ ਸੇਕ ਲੱਗਿਆ ਤਾਂ ਮੈਲ ਪਤਾ ਲੱਗਿਆ ਨਹੀਂ ਤਾਂ ਜਰਨਲ ਸੀ ਸਭ ਖੋਕੇ ਨੇ ਹੈ ਇਹ ਅੱਜ ਤੋਂ ਨਹੀਂ ਇਹਨਾਂ ਦੇ ਖੂਨ ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਐ ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ 13 ਅਪ੍ਰੈਲ 1919 ਨੂੰ ਜਿੱਦ ਤੇ ਉਹਨੇ ਕਾਰਨਾਮਾ ਕੀਤਾ ਏ ਜਲਿਆਂ ਵਾਲੇ ਬਾਗ ਆਲਾ ਆਥਨੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਵਾਇਆ ਸੀ ਸਰੋਪਾ ਕਿਨੇ ਦਿੱਤਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮਾਫ ਕਰਤਾ ਸੀ ਕਹਿੰਦੇ ਤੇਰੇ ਡਿਊਟੀ ਸੀ ਤੇ ਤੈਨ ਜਾਣ ਕੇ ਨਹੀਂ ਕੀਤਾ ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ ਜਥੇਦਾਰ ਅਰੂੜ ਸਿੰਘ ਤੇ ਜਥੇਦਾਰ ਰੂੜ ਸਿੰਘ ਕੌਣ ਹੈ ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ ਇਹ ਬੋਲਣਗੇ ਇਹ ਪਹਿਲੇ ਦਿਨੋਂ ਘਰਾਰ ਰਹੇ ਆ ਇਹ ਪਹਿਲੇ ਦਿਨੋਂ ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ ਬਾ ਚਿੱਟੀ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ ਸੁਇਸ਼ ਕਰਕੇ ਐ ਐਸੇ ਜਨਮ ਚ ਹੀ ਬਚਾ ਹੋ ਗਿਆ ਇਹ ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ ਮੈਂ ਤਾਜੀ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਇਆ ਵੀ ਪ੍ਰਮਾਤਮਾ ਸਤ ਸਮਤ ਬਖਸ਼ੀ ਬਲ ਬਖਸ਼ੀ ਜੇ ਕਿਸੇ ਥੋੜਾ ਬਹੁਤ ਕਿਤੇ ਗਲਤ ਕੁਲ ਚੱਲਣ ਲੱਗੇ ਆਪ ਰੋਕ ਲਈ ਹੱਥ ਦੇ ਕੇ ਰੋਕ ਲਈ ਇਹਨੇ ਤਾਂ ਖਹਿੜਾ ਛੜਾਈਏ ਹਜੇ ਵੀ ਫਿਰਦੇ ਕਾਗਜ਼ ਭਰਦੇ ਮੈ ਸਮਝ ਨਹੀਂ ਆਉਂਦੀ ਯਾਰ ਕਾਗਜ਼ ਕਿੰਨੇ ਭਰਦੇ ਨੇ ਕਿਹੜੇ ਹੱਥਾਂ ਨਾਲ ਭਰ ਦਿੰਦੇ ਨੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਮ ਦੇ ਐ ਲਿਖਣ ਵਾਲੇ ਹੱਥ ਕਿਉਂ ਨਹੀਂ ਕੰਮ ਦੇ ਇਹਨਾਂ ਦੇ ਉਹ ਬਾਜਵਾ ਫਿਰਦਾ ਮੈਂ ਕੱਲੇ ਕੱਲੇ ਦਾ ਅਜ ਬਾਈ ਨੇਮ ਸਾਹਿਬ ਕਰੂੰ ਬਾਜਵਾ ਫਿਰਦਾ ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕਟ ਬਣਾਏ ਨਾ ਬੇਬੇ ਨੇ ਪੀਪਾ ਜਿਹਾ ਪਰ ਕਲੇ ਹੁੰਨੇ ਹੁੰਨੇ ਆ ਉਹ ਆਟੇ ਵਾਲੇ ਨਹੀਂ ਹੈਗੇ ਸਿਉਨੇ ਦੇ ਬਿਸਕਟ ਤਾਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ 라ਵੀ ਦੇ ਪਰਲੇ ਪਾਸਿਓਂ ਸੋਨੇ ਦੇ ਬਿਸਕਟ ਇੱਧਰੋਂ ਆਉਂਦੇ ਸੀ ਉੱਥੋਂ ਕੰਮ ਸ਼ੁਰੂ ਕੀਤੇ ਹੋਏ ਨੇ ਐਵੇਂ ਨਹੀਂ ਕਰੋੜ ਕਰੋੜ ਦੋ ਦੋ ਕਰੋੜ ਦੀਆਂ ਗੱਡੀਆਂ ਆਉਂਦੀਆਂ